ਸਰ ਕੱਲ ਮਲਟੀ ਪਰਪਸ ਹੈਲਥ ਵਰਕਰਸ ਈਮੇਲ ਦੀ ਪ੍ਰੀਖਿਆ ਹੋ ਰਹੀ ਸੀ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਜਿੰਨਾ ਚ ਇੱਕ ਸੈਂਟਰ ਜਿਹੜਾ ਉਹ ਬਾਬਾ ਫਰੀਦ ਪਬਲਿਕ ਸਕੂਲ ਇੱਕ ਸੀਗਾ ਇਸ ਸਕੂਲ ਦੇ ਵਿੱਚ ਜਿੰਦਾ ਪ੍ਰੀਖਿਆ ਸਮੇਂ ਇੱਕ ਲੜਕਾ ਕੋਈ ਬਲੂਟੂਥ ਲਾ ਕੇ ਕਿਸੇ ਡਿਵਾਈਸ ਨਾਲ ਬਾਹਰੋਂ ਹੈਲਪ ਲੈ ਕੇ ਪੇਪਰ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਉਹ ਜਿਹੜੇ ਵਿਜ਼ਿਟਰ ਨੇ ਉਹਨਾਂ ਨੇ ਉਸ ਡਿਵਾਈਸ ਦੇ ਨਾਲ ਕਾਬੂ ਕੀਤਾ ਤੇ ਸਾਨੂੰ ਉਹਨਾਂ ਦਿੱਕਤੀ ਸ਼ਿਕਾਇਤ ਪ੍ਰਿੰਸੀਪਲ ਬਾਬਾ ਪ੍ਰੀ ਸਕੂਲ ਵੱਲੋਂ ਕੀਤੀ ਗਈ ਜਿਹਦੇ ਆਧਾਰ ਤੇ ਅਸੀਂ ਮਕਾਦਮਾ ਨੰਬਰ 500 ਜਿਹੜਾ ਉਹ ਕੱਲ ਦੀ ਡੇਟ ਦੇ ਦਰਜ ਕੀਤਾ ਸੀਗਾ ਇੱਕ ਅਨ ਵਿਜ਼ਿਟਰ ਵੱਲੋਂ ਜਿਹੜਾ ਲੜਕਾ ਮੌਕੇ ਤੇ ਕਾਬੂ ਕੀਤਾ ਗਿਆ ਸੀਗਾ ਉਸ ਬੁੱਤਾ ਸਮੇਤ ਡਿਵਾਈਸ ਮਲੂ ਟੋਥ ਤੇ ਬੋਰ ਸਾਰੇ 10:00 ਵਜੇ ਸਾਡੇ ਹਵਾਲੇ ਕਰਕੇ ਮੁਕੱਦਮਾ ਦਰਜ ਕੱਲੀ ਮੈਂਦੀ ਕੀਤੀ ਸੀ ਜਿਹਦੇ ਅਦਾਤ ਤੇ ਮੁਕੱਦਮਾ ਦਰਜ ਕਰਕੇ ਅਸੀਂ ਤਫ਼ਤੀਸ਼ ਅਮਲ ਚ ਲੈ ਆਂਦੀ ਹੈ ਜਿਹੜਾ ਲੜਕਾ ਵਿਕਰਮ ਸਿੰਘ ਪੇਪਰ ਤੇ ਲਿਆਇਆ ਸੀਗਾ ਇਹਨੂੰ ਮੌਕੇ ਤੋਂ ਕਾਬੂ ਕੀਤਾ ਇਸ ਲੜਕੇ ਦੀ ਪੁਛਗੈਸ ਦੇ ਵਿੱਚ ਫਿਗਰ ਆਊਟ ਹੋਇਆ ਕਿ ਇਹਨੂੰ ਬਾਹਰੋਂ ਇੱਕ ਵਿਅਕਤੀ ਹੋਰ ਹੈਲਪ ਕਰ ਰਿਹਾ ਸੀਗਾ ਜਿਹਦਾ ਨਾਮ ਕੁਲਦੀਪ ਸਿੰਘ ਹੈ ਉਹ ਵੀ ਇਦੇ ਪਿੰਡ ਦਾ ਹੀ ਹੈ ਇਹਨ ਦਾ ਪਿੰਡ ਹੈਗਾ ਕਾਜੂ ਵਾਲਾ ਜ਼ਿਲ੍ਹਾ ਫਤਿਹਪੁਰਾਹ ਹਰਿਆਣਾ ਉਹ ਇਹਨੂੰ ਬਾਹਰੋਂ ਅਸਿਸਟ ਕਰ ਰਿਹਾ ਸੀਗਾ ਤੇ ਅਸੀਂ ਦੋਨਾਂ ਦੀ ਗ੍ਰਿਫਤਾਰੀ ਪਾ ਲਈਏ ਤੇ ਬਾਹਰੋਂ ਖੜੇ ਵਿਅਕਤੀ ਦਾ ਮੋਬਾਈਲ ਫੋਨ ਵੀ ਕਬਜ਼ੇ 'ਚ ਲੈ ਲਿਆ ਅੱਜ ਦੋਨਾਂ ਦੋਸ਼ੀਆਂ ਨੂੰ ਅਸੀਂ ਮਾਨਜੋ ਅਦਾਲਤ 'ਸੇ ਪੇਸ਼ ਕਰਕੇ ਤੇ ਇਹਨਾਂ ਦਾ ਫਰਦਰ ਪੁਛਗਛ ਲਈ ਰਿਮਾਂਡ ਹਾਸਲ ਕੀਤਾ ਤੇ ਅਸੀਂ ਇਹਦੀ ਤਫਤੀਸ਼ ਜਿਹੜੀ ਆ ਉਹ ਤੱਥਾਂ ਸਹਿਤ ਪੂਰੀ ਕਰਕੇ ਮਾਨਜੋ ਅਦਾਲਤ 'ਤੇ ਦਾਖਲ ਕਰਾਂਗੇ ਸਰ ਕੱਲ ਮਲਟੀਪਰਪਸ ਹੈਲਥ ਵਰਕਰਸ ਮੇਲ ਦੀ ਪ੍ਰੀਖਿਆ ਹੋ ਰਹੀ ਸੀ ਜੁਲਾ ਫਰੀਦਪੁਰ ਦੇ ਵਿੱਚ ਜਿੱਨਾਂ ਚ ਇੱਕ ਸੈਂਟਰ ਜਿਹੜਾ ਉਹ ਬਾਬਾ ਫਰੀਦ ਪਬਲਿਕ ਸਕੂਲ ਇੱਕ ਸੀਗਾ ਇਸ ਸਕੂਲ ਦੇ ਵਿੱਚ ਜਦੋਂ ਪ੍ਰੀਖਿਆ ਸਮੇਂ ਇੱਕ ਲੜਕਾ ਕੋਈ ਬਲੂਟੁੱਥ ਲਾ ਕੇ ਕਿਸੇ ਡਿਵਾਈਸ ਨਾਲ ਬਾਹਰੋਂ ਹੈਲਪ ਲੈ ਕੇ ਪੇਪਰ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਉਹ ਜਿਹੜੇ ਅਨ ਵਿਜ਼ਿਟਰ ਨੇ ਉਹਨਾਂ ਨੇ ਉਸ ਡਿਵਾਈਸ ਦੇ ਨਾਲ ਕਾਬੂ ਕੀਤਾ ਤੇ ਸਾਨੂੰ ਉਹਨਾਂ ਦਿੱਕਤੀ ਸ਼ਿਕਾਇਤ ਪ੍ਰਿੰਸੀਪਲ ਬਾਬਾ ਫਰੀਦ ਸਕੂਲ ਵੱਲੋਂ ਕੀਤੀ ਗਈ ਜਿਹਦੇ ਆਧਾਰ ਤੇ ਅਸੀਂ ਮਕਦਮਾ ਨੰਬਰ 500 ਜਿਹੜਾ ਉਹ ਕੱਲ੍ਹ ਦੀ ਡੇਟਸ ਨਾਲ ਦਰਜ ਕੀਤਾ ਸੀਗਾ ਇੱਕ ਇਨਵਿਸਿਗੇਟਰ ਵੱਲੋਂ ਜਿਹੜਾ ਲੜਕਾ ਮੌਕੇ ਤੇ ਕਾਬੂ ਕੀਤਾ ਗਿਆ ਸੀਗਾ ਉਸ ਸਬੂਤਾ ਸਮੇਤ ਡਿਵਾਈਸ, ਮਲੂਟ ਹੋਦਰ ਤੇ ਸਾਰੇ ਦਸਤਾਵੇਜ਼ ਸਾਡੇ ਹਵਾਲੇ ਕਰਕੇ ਮਕਦਮਾ ਦਾ ਅੱਜ ਕੱਲ੍ਹ ਮਨਜ਼ੂਰੀ ਦਿੱਤੀ ਸੀ ਜਿਹਦੇ ਆਧਾਰ ਤੇ ਮਕਦਮਾ ਦਰਜ ਕਰਕੇ ਅਸੀਂ ਤਫ਼ਤੀਸ਼ ਅਮਲ ਤੇ ਲਿਆਂਦੀ ਹੈ ਜਿਹੜਾ ਲੜਕਾ ਬਿਕਰਮ ਸਿੰਘ ਪੇਪਰ ਤੇ ਲਿਖਿਆ ਸੀਗਾ ਇਹਨੂੰ ਮੌਕੇ ਤੋਂ ਕਾਬੂ ਕੀਤਾ ਇਸ ਲੜਕੇ ਦੀ ਪੁਸ਼ਟੀ ਦੇ ਵਿੱਚ ਫਿਗਰ ਆਊਟ ਹੋਇਆ ਕਿ ਇਹਨੂੰ ਬਾਹਰੋਂ ਇੱਕ ਵਿਅਕਤੀ ਹੋਰ ਹੈਲਪ ਕਰ ਰਿਹਾ ਸੀਗਾ ਜਿਹਦਾ ਨਾਮ ਕੁਲਦੀਪ ਸਿੰਘ ਹੈ ਉਹ ਇਹਦੇ ਪਿੰਡ ਦਾ ਹੀ ਹੈ ਇਹਨਾਂ ਦਾ ਪਿੰਡ ਹੈਗਾ ਕਾਜੂ ਵਾਲਾ ਜ਼ਿਲ੍ਹਾ ਫਤਿਹਪੁਰ ਸਾਹਿਬ ਹਰਿਆਣਾ ਉਹ ਇਹਨੂੰ ਬਾਹਰੋਂ ਅਸਿਸਟ ਕਰ ਰਿਹਾ ਸੀਗਾ ਤੇ ਅਸੀਂ ਦੋਨਾਂ ਦੀ ਗ੍ਰਿਫਤਾਰੀ ਪਾ ਲਈ ਹੈ ਤੇ 12 ਹੋਰੇ ਵਿਅਕਤੀ ਦਾ ਮੋਬਾਈਲ ਫੋਨ ਵੀ ਕਬਜ਼ੇ ਸੀ ਲੈ ਲਿਆ ਅੱਜ ਦੋਨਾਂ ਦੋਸ਼ੀਆਂ ਨੂੰ ਅਸੀਂ ਮਾਂਜੋ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਫਰਦਰ ਪੁਛਗੈਸ ਲਈ ਰਿਮਾਂਡ ਹਾਸਲ ਕੀਤਾ ਤੇ ਅਸੀਂ ਇਹਦੀ ਤਫਤੀਸ਼ ਜਿਹੜੀ ਆ ਉਹ ਤਤਸੈਅਤ ਪੂਰੀ ਕਰਕੇ ਮਾਂਜੋ ਅਦਾਲਤ 'ਚ ਦਾਖਲ ਕਰਦੇ ਹਾਂ